ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤੇਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਇੱਕ ਹੋਰ ਬੜਾ ਮਹੱਤਵਪੂਰਨ ਭਾਗ ਸਮਝਣ ਦੀ ਕੋਸ਼ਿਸ਼ ਕਰਾਂਗੇ ਗੁਰਬਾਣੀ ਰਾਹੀਂ। ਬੜਾ ਮਹੱਤਵਪੂਰਨ ਹੈ ਸਿੱਖ ਦੇ ਵਾਸਤੇ ਕਿ ਸਿੱਖ ਨੂੰ ਆਪਣੇ ਆਪ ਨੂੰ ਕਿਸ ਜਾਤ ਵਿੱਚ ਸਮਝਣਾ ਚਾਹੀਦਾ ਹੈ। ਖਿਮਾ ਕਰਨਾ, ਗੱਲ ਫਿਰ ਉਹੀ ਜ਼ਾਤ ਦੀ ਆ ਰਹੀ ਹੈ ਜਿਸ ਸਿਸਟਮ ਨੂੰ ਸਤਿਗੁਰੂ ਰਿਜੈਕਟ ਕਰਦੇ ਨੇ। ਮੈਂ ਵੀ ਲਫ਼ਜ਼ ਇੱਥੇ ਉਹੀ ਜਾਤ ਵਰਤਿਆ ਇਸ ਕਰਕੇ ਕਿਉਂਕਿ ਅਸੀਂ ਉਹਨਾਂ ਜ਼ਾਤ ਪਾਤ ਦੇ ਬੰਧਨ ਚੋਂ ਨਿਕਲ ਹੀ ਨਹੀਂ ਸਕੇ, ਉਸ ਭਰਮ ਜਾਲ ਚੋਂ ਨਿਕਲ ਹੀ ਨਹੀਂ ਸਕੇ। ਅੱਜ ਵੀ ਅਸੀਂ ਆਪਣੇ ਨਾਂ ਦੇ ਨਾਲ ਸਿੰਘ ਜਾਂ ਕੌਰ ਲਿਖੀਏ ਜਾਂ ਨਾ, ਉਹ ਜਾਤ ਲਿਖਣ 'ਚ ਬੜਾ ਮਸ ਫਖਰ ਮਹਿਸੂਸ ਕਰਦੇ ਹਾਂ। ਕਈ ਤਾਂ ਸਿੱਧਾ ਹੀ ਸਿੰਘ ਤੇ ਕੌਰ ਗਾਇਬ ਹੀ ਕਰ ਦਿੰਦੇ ਨੇ। ਕੋਈ ਦੂਸਰੇ ਨੇ ਜਿਹੜੇ ਸਿੰਘ ਨੂੰ ਤੇ ਐਸ 'ਚ ਬਦਲ ਦਿੰਦੇ ਨੇ ਤੇ ਅੰਗਰੇਜ਼ੀ 'ਚ ਲਿਖਣ ਲੱਗਿਆਂ, ਤੇ ਜਾਤ ਆਪਣੀ ਪੂਰੀ ਲਿਖਣੀ ਜਿਹੜੀ ਹੈ, ਜਿਹੜੇ ਕੁਲ 'ਚ ਪੈਦਾ ਹੋਏ ਨੇ, ਉਹਨੂੰ ਬੜਾ ਮਾਣ ਮਹਿਸੂਸ ਕਰਦੇ ਨੇ। ਇੱਕ ਦੂਜੇ ਨੂੰ ਬੁਲਾਉਣ ਦੇ ਵਾਸਤੇ ਵੀ ਇਹ ਜ਼ਾਤ ਪਾਤ ਦਾ ਹੀ ਸਿਸਟਮ ਚੱਲਦਾ ਹੈ। ਜਿਵੇਂ ਨਾ ਉਹਦੀ ਪਹਿਚਾਣ ਨਾ ਹੋ ਕੇ ਉਹ ਜਿਹੜੀ ਨਾਲ ਜਾਤ ਦੀ ਡਿਗਰੀ ਲੱਗੀ ਹੈ, ਉਹੀ ਵੱਡੀ ਪਹਿਚਾਣ ਹੈ। ਸਾਰੀ ਗੱਲ ਇਹ ਹੈ ਕਿ ਸਾਡੀ ਮਾਨਸਿਕਤਾ ਦੇ ਵਿੱਚ ਉਹ ਜਿਹੜਾ ਭਰਮ ਵੜਿਆ ਹੋਇਆ ਉਹ ਨਹੀਂ ਨਿਕਲ ਸਕਿਆ। ਅਸਲੀ ਗੱਲ ਤਾਂ ਇਹ ਹੈ ਜਿਹੜੀ ਸਮਝਣ ਵਾਲੀ ਹੈ। ਪਰ ਇੱਥੇ ਕਿਸ ਜਾਤ ਦਾ ਵਿੱਚ ਸਮਝਣਾ ਚਾਹੀਦਾ ਹੈ ਤਾਂ ਮੇਰਾ ਮਤਲਬ ਹੈ ਕਿ ਜਿਹੜਾ ਦੋ ਵਰਗ ਬਣ ਗਏ ਕਿ ਇਹ ਉੱਚੀ ਜਾਤ ਹੈ ਤੇ ਇਹ ਨੀਵੀਂ ਜਾਤ ਹੈ, ਆਪਣੇ ਆਪ ਨੂੰ ਉੱਚਾ ਸਮਝਣਾ ਚਾਹੀਦਾ ਹੈ, ਨੀਵਾਂ ਸਮਝਣਾ ਚਾਹੀਦਾ ਹੈ। ਇਹ ਗੱਲ ਹੈ ਜਿਹੜੀ ਮੈਂ ਅੱਜ ਵਿਚਾਰਨਾ ਚਾਹੁੰਦਾ। ਦੋ ਛੋਟੇ ਛੋਟੇ ਪ੍ਰਮਾਣ ਨੇ ਜਿਹੜੇ ਆਪ ਜੀ ਨਾਲ ਸਾਂਝੇ ਕਰਨੇ ਨੇ। ਪਹਿਲਾ ਪ੍ਰਮਾਣ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਮਨ ਜਿਉ ਆਪਣੇ ਪ੍ਰਭ ਭਾਵੋ, ਨੀਚੋ ਨੀਚ ਨੀਚ ਅਤ ਨਾਨਾ, ਕੋਈ ਗਰੀਬ ਬੁਲਾਓ। ਨੀਚੋ ਨੀਚ ਨੀਚ ਅਤ ਨਾਨਾ, ਮੈਂ ਆਪਣੇ ਆਪ ਨੂੰ ਨੀਚਾਂ ਤੋਂ ਵੀ ਨੀਚ ਸਮਝ ਕੇ ਆਪਣੇ ਆਪ ਨੂੰ ਨਿਮਾਣਾ ਜਿਹਾ ਗਰੀਬ ਹੋ ਕਰਕੇ ਸਮਝਾਂ, ਬੁਲਾਵਾਂ, ਬੁਲਾਵੋਂ।
ਇਹ ਮੈਂ ਕਿਉਂ ਇਸ ਅਵਸਥਾ 'ਚ ਜਾਣਾ ਚਾਹੁੰਦਾ? ਮਨ ਜਿਉ ਆਪਣੇ ਪ੍ਰਭ ਪਾਵੋ। ਮੇਰਾ ਅਸਲੀ ਮਕਸਦ ਤੇ ਹੈ ਮੈਂ ਆਪਣੇ ਅਕਾਲ ਦੇ ਦਰ ਤੇ, ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਜਾਵਾਂ। ਜੇ ਮੇਰੇ ਅੰਦਰ ਹਉਮੈ ਹੋਏਗੀ ਤੇ ਹਉਮੈ ਤੇ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਥਾਂ, ਦੋਨੋਂ ਇਕੱਠੇ ਵਸ ਹੀ ਨਹੀਂ ਸਕਦੇ, ਰਹਿ ਨਹੀਂ ਸਕਦੇ। ਮੇਰਾ ਅਸਲੀ ਮਕਸਦ ਹੈ ਉਸ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋਣਾ। ਉਹਨੂੰ ਚੰਗਾ ਕਿਵੇਂ ਲੱਗਾ? ਇੱਕ ਗੱਲ ਦੀ ਮੈਨੂੰ ਸਮਝ ਲੱਗ ਗਈ ਕਿ ਹੰਕਾਰ 'ਚ ਰਹਿ ਕੇ, ਹਉਮੈ 'ਚ ਰਹਿ ਕੇ, ਆਪਣੇ ਆਪ ਨੂੰ ਉੱਚਾ ਸਮਝ ਕੇ ਮੈਂ ਉਹਦੇ ਦਰ 'ਤੇ ਪ੍ਰਵਾਨ ਨਹੀਂ ਹੋ ਸਕਦਾ। ਇਸ ਕਰਕੇ ਮੈਂ ਇੰਨਾ ਨਿਮਾਣਾ ਹੋ ਜਾਣਾ ਚਾਹੁੰਦਾ, ਇੰਨਾ ਨਿਮਰਤਾ 'ਚ ਆਪਣੇ ਜੀਵਨ ਨੂੰ ਲੈ ਆਉਣਾ ਚਾਹੁੰਦਾ ਕਿ ਉਸ ਅਕਾਲ ਪੁਰਖ ਦੇ ਦਰ 'ਤੇ ਪ੍ਰਵਾਨ ਹੋ ਜਾਵਾਂ। ਹੁਣ ਇੱਥੇ ਇਹ ਨੀਚੋਂ ਨੀਚ ਨੀਚ ਅਤਿ ਨਾਨਾ ਹੋਏ ਗਰੀਬ ਬੁਲਾਵਾਂ। ਅਸਲੀ ਮਕਸਦ ਨੂੰ ਸਮਝਣਾ ਹੈ, ਸ਼ਬਦ ਦੇ ਭਾਵ ਨੂੰ ਸਮਝਣਾ ਹੈ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਇੱਕ ਪੰਕਤੀ ਲਈ ਮੈਂ ਸਿਰਫ ਵਿਚਾਰ ਲਈ ਇਹਦੇ ਵਿੱਚੋਂ, ਕਿਉਂਕਿ ਮੇਰੀ ਲੋੜ ਦੇ ਮੁਤਾਬਕ ਉਹ ਪੰਕਤੀ ਜਿਹੜੀ ਹੈ ਪੂਰਨ ਹੈ, ਜਿਹੜੇ ਅੱਜ ਦਾ ਵਿਸ਼ਾ ਵਿਚਾਰ ਰਿਹਾ ਉਹਦੇ ਵਾਸਤੇ। ਜਿੱਥੇ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੇ ਲੋੜੈ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਐ। ਗੱਲ ਤੇ ਹੈ ਕਿ ਗੱਲ ਤੇਰੀ ਭਲਾਈ ਦੀ ਉਹ ਹੈ। ਜੇ ਪਹਿਲੇ ਪ੍ਰਮਾਣ 'ਚ ਵੀ ਸੀ ਨਾ, ਤੇ ਤੇਰਾ ਮਕਸਦ ਤਾਂ ਹੀ ਪੂਰਾ ਹੁੰਦਾ ਜੇ ਉਸ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋਵੇ। ਤੈਨੂੰ ਇਹ ਮਨੁੱਖਾ ਜੀਵਨ ਮਿਲਿਆ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜੇ ਹਉਮੈ 'ਚ ਰਹੇਗਾ ਇਹ ਮਕਸਦ ਪੂਰਾ ਹੋ ਹੀ ਨਹੀਂ ਸਕਦਾ। ਉੱਥੇ ਵੀ ਗੱਲ ਤੇਰੇ ਭਲੇ ਦੀ ਹੈ ਤੇ ਇੱਥੇ ਵੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਤੇਰੇ ਭਲੇ ਦੀ ਗੱਲ ਕਰ ਰਹੇ ਨੇ। ਜੇ ਲੋੜੈ ਚੰਗਾ ਆਪਣਾ, ਜੇ ਆਪਣੀ ਭਲਾਈ ਮੰਗਦਾ, ਆਪਣਾ ਭਲਾ ਮੰਗਦਾ, ਫਿਰ ਪਤਾ ਕੀ ਕਰ, ਕਿਹੋ ਜਿਹਾ ਜੀਵਨ ਬਣਾ, ਕਰ ਪੁੰਨੋ ਨੀਚ ਸਦਾਈਐ। ਕੰਮ ਤੇ ਕਰ ਭਲੇ ਪੁੰਨ ਦੇ, ਸੱਚ ਦੇ, ਧਰਮ ਦੇ, ਪਰ ਇਸ ਗੱਲ ਦਾ ਅਭਿਮਾਨ ਨਾ ਜੀਵਨ 'ਚ ਲੈ ਆਈ, ਹਉਮੈ ਨਾ ਲੈ ਆਈ।
ਆਪਣੇ ਆਪ ਨੂੰ ਨੀਵਾਂ ਅਖਵਾ। ਜੇ ਤੇਰੇ ਅੰਦਰ ਇਸ ਗੱਲ ਦੀ ਵੀ ਹਉਮੈ ਆ ਗਈ ਤੇ ਸਾਰਾ ਕੀਤਾ ਕਰਾਇਆ ਖਤਮ ਹੋ ਗਿਆ। ਜਿਹੜੀ ਗੱਲ ਤੱਤ ਨਿਕਲ ਕੇ ਆ ਰਿਹਾ ਨਾ, ਉਹ ਇਸ ਗੱਲ ਦਾ ਆ ਰਿਹਾ ਕਿ ਸਿੱਖ ਨੇ ਨਿਮਰਤਾ ਵਾਲਾ ਜੀਵਨ ਬਤੀਤ ਕਰਨਾ, ਇਸ ਜਾਤ ਪਾਤ ਦੇ ਵਿਤਕਰੇ ਤੋਂ ਬਾਹਰ ਨਿਕਲ ਕੇ ਆਪਣੇ ਆਪ ਨੂੰ ਕਿਸੇ ਜਾਤ ਕਰਕੇ ਨੀਵਾਂ ਨਹੀਂ ਸਮਝਣਾ। ਅਸੀਂ ਸਾਰੇ ਉੱਚੀ ਜਾਤ ਹਾਂ, ਜੇ ਗੁਰੂ ਦੇ ਦਰ ਦੇ ਨਾਲ ਜੁੜੇ ਹੋਏ ਹਾਂ, ਜੇ ਗੁਰੂ ਦੀ ਸੋਚ ਨਾਲ ਜੁੜੇ ਹੋਏ ਹਾਂ, ਜੇ ਅਕਾਲ ਪੁਰਖ ਪੂਰਨ ਵਿਸ਼ਵਾਸ ਰੱਖਦੇ ਹਾਂ। ਪਰ ਇਸ ਗੱਲ ਦਾ ਅਪਮਾਨ ਨਹੀਂ, ਇਹ ਨਿਮਰਤਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਤੇਰੀ ਬਖਸ਼ਿਸ਼ ਹੈ, ਤੂੰ ਆਪਣੇ ਚਰਨਾਂ ਨਾਲ ਜੋੜ ਲਿਆ। ਐਸੀ ਭਾਵਨਾ ਲੈ ਕੇ ਆਈ, ਐਸੀ ਭਾਵਨਾ ਲੈ ਕੇ ਜੀਵੀਏ। ਇਸ ਭਾਗ ਨੂੰ ਆਪਾਂ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।